ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਜਾਨਵਰ ਪੰਜ ਠੀਕ ਨੇ ਬਈ। ਤੇ ਆ ਹਫਤੇ ਦੇ ਵਿੱਚ ਵਿੱਚ ਹਨਾ ਜਾਨਵਰ ਆਪਣੇ ਧਿਆਨ ਨਾਲ ਨਹੀਂ ਉੱਡੇ, ਕੁਛ ਆਪਾਂ ਵੀ ਹਨਾ ਧਿਆਨ ਨਹੀਂ ਦਿੱਤਾ ਹਨਾ। ਅੱਜ ਉਡਾਉਣੇ ਆ ਬਈ, ਠੀਕ ਹੈ, ਅੱਜ ਕਰ ਰਹੇ ਬਈ। ਹਾਂਜੀ ਆ ਮੈਂ ਦੋ ਕਬੂਤਰਾਂ ਓਲਾ ਮਾਰਤਾ, ਦੋ ਕਬੂਤਰਾਂ ਨੂੰ। ਇੱਕ ਮਾਰਤਾ ਡੱਬੇ ਨੂੰ ਓਲਾ, ਠੀਕ ਹੈ, ਇੱਕ ਬੱਚੇ ਨੂੰ ਮਾਰਤਾ ਜਮੀ ਛੋਟੇ ਨੂੰ, ਠੀਕ ਹੈ, ਕੰਤ ਘੰਟ ਜੀ ਵਾਲਾ, ਤੇ ਦੋ ਆ ਸੀ, ਠੀਕ ਹੈ। ਸੱਤ ਅੱਜ ਜਿਵੇਂ ਸਹੀ ਟਾਈਮ ਤੇ ਉਡਾ ਤੇ ਸੱਤ ਵੱਜ ਗਏ, ਹਾਂ ਬਾਰਾਂ ਤੇਰਾਂ ਮਿੰਟਾਂ ਉਡਾਤੀ ਬਈ। ਹੁਣ ਤਾਂ ਨਹੀਂ ਹੈਗਾ। ਹਾਂ ਸੱਚ ਬਈ, ਕੱਲ ਸ਼ਾਹ ਖਾਕੂ ਕਬੂਤਰ ਦੇਤਾ ਵਾਪਸ ਆਪਾਂ ਨੇ, ਠੀਕ ਹੈ। ਵਿਹਲਾ ਬੈਠਾ ਸੀ ਆਪਣੇ ਲਈ ਵੀ ਜੋੜੀ ਜਾੜੀ ਲੈ ਗਈ ਸੀ ਤਾਂ ਕਰਕੇ, ਠੀਕ ਹੈ। ਤੇ ਕਰਦੇ ਆ ਬਈ ਇੱਕ ਮਿੰਟ, ਉਹ ਕਿੱਧਰ ਭੱਗ ਗਏ? ਆ ਫਿਰਦੇ ਉਹਦਾ, ਆ ਫਿਰਦੇ ਦੋ ਤੇ ਦੋ ਆ ਫਿਰਦੇ। ਚਲੋ ਕੋਈ ਨਹੀਂ, ਰਲ ਜਾਣਗੇ ਇਕੱਠੇ। ਤੇ ਆਪਾਂ ਬਈ ਉਹਨੂੰ ਬੰਦ ਕਰਦੇ ਆਪਾਂ ਇਹਨੂੰ, ਕੋਈ ਫਾਇਦਾ ਨਹੀਂ ਹੈਗਾ ਉਡਾਉਣ ਦਾ ਹਨਾ ਪੱਠੇ ਨੂੰ। ਆ ਇਹਨੂੰ ਇਹ ਖਰਾਬ ਕਰਦਾ ਵੀ ਜਾਨਵਰਾਂ ਨੂੰ, ਹੋਰ ਕੁਛ ਨਹੀਂ। ਇਹਨੇ ਸਾਰੇ ਜਾਨਵਰਾਂ ਦੀ ਪੱਟੀ ਮੇਜ਼ ਕਰਤੀ, ਠੀਕ ਹੈ। ਵਧੀਆ ਬੰਦ ਖੜਦੇ ਹੁੰਦੇ ਸੀਗੇ ਤਾਂ ਬਈ, ਜਿੰਨ ਦਾ ਇਹ ਕੱਢਿਆ ਉਦੋਂ ਦੇ ਜਾਨਵਰ ਨੀਵੇਂ ਉੱਡਣ ਲੱਗ ਗਏ ਹਨਾ। ਅੱਜ ਦੇਖਦੇ ਆ ਕਿਵੇਂ ਉੱਡਦਾ। ਤੇ ਖੁੱਡੇ ਦਾ ਕੰਮ ਵੀ ਨਹੀਂ ਹੋਇਆ ਵੀ ਆਪਣੇ ਦਾ, ਉਵੇਂ ਦਾ ਉਵੇਂ ਪਿਆ। ਆ ਦੇਖੋ ਛੱਤ ਛੁੱਤ ਜੀ, ਠੀਕ ਆ, ਆ ਦੇਖੋ ਉਵੇਂ ਦਾ ਉਵੇਂ ਪਿਆ। ਚਲੋ ਕੋਈ ਨਾ, ਦਿਨ ਆਇਆ ਜਿੱਦੇ ਉਹਦੇ। ਆ ਜਦ ਦਿਖਾਈਏ ਜਾਨਵਰ ਆ, ਉਹ ਫਿਰਦੇ ਪਈ। ਆ ਦੇਖੋ ਲੱਗ ਗਏ ਨਾ ਉੱਚੇ ਹੁਣ। ਤੇ ਹੁਣ ਮੈਨੂੰ ਬੱਚੇ ਤੇ ਨਿਗਾਹ ਰੱਖਣੀ ਪਊ, ਬੱਚਾ ਛੋਟਾ ਹਾਲੇ ਹਨਾ। ਦੂਸਰੀ ਡਾਈ ਲਾ ਦੋ। ਆ ਫਿਰਦੇ ਕੰਤਾਂ ਵਾਲਾ, ਹਰੀਆਂ ਕੰਤਾਂ ਵਾਲਾ ਆ ਫਿਰਦਾ, ਆ ਫਿਰਦਾ ਛੋਟਾ ਬੱਚਾ ਬਈ। ਚਲੋ ਵਧੀਆ, ਚੱਲ ਉੱਚੇ ਲੱਗ ਗਏ। ਜੇ ਉਹ ਪੱਠਾ ਛੱਡ ਦਿੰਦੇ ਇੱਥੇ ਫਿਰਦੇ ਹੁੰਦੇ ਲੜਦੇ ਹੁਣ, ਠੀਕ ਆ। ਚਲੋ ਕਰਦੇ ਆਂ ਬਈ ਸ਼ੇਅਰ ਤੁਹਾਡੇ ਨਾਲ, ਮਾੜਾ ਜਿਹਾ ਹੋਈਏ ਫਰੈਸ਼। ਹਾਂਜੀ ਬਾਬੇ ਬਈ, ਜਾਨਵਰ ਫਿਰਦੇ ਆ ਤਿੰਨ, ਠੀਕ ਹੈ। ਤੇ ਬੱਚਾ ਬਹੁਤ ਸੋਹਣਾ ਉੱਡੀ ਜਾਂਦਾ ਦੂਸਰਾ, ਟੁੰਡ ਵਾਲਾ ਰੰਗ ਲੱਗਾ ਜੀ, ਟੁੰਡ ਹੀ ਕਹ ਲਓ, ਟੁੰਡੀ ਨਾਮ ਰੱਖ ਦਿੰਦੇ ਇਹਦਾ, ਟੁੰਡ। ਆ ਫਿਰਦਾ ਟੁੰਡ, ਠੀਕ ਹੈ, ਆ ਫਿਰਦਾ।
ਠੀਕ ਆ ਬਈ। ਤੇ ਦੂਸਰੇ ਆ ਫਿਰਦੇ ਨੀਵੇਂ, ਜਿਹੜਾ ਦੂਸਰੇ ਬੱਚੇ ਨੇ ਨਾ ਰੱਤੇ ਵਾਲੇ ਬਈ, ਇਹ ਦੋ ਦੋ ਤਿੰਨ ਤਿੰਨ ਘੰਟੇ ਨਹੀਂ ਆਉਂਦੇ ਹੁੰਦੇ ਸੀ ਨੀਚੇ, ਉੱਤੇ ਹੀ ਰਹਿੰਦੇ ਸੀ। ਹੁਣ ਇਹ ਘੰਟੇ ਕੁ ਨੂੰ, ਅੱਧੇ ਘੰਟੇ ਨੂੰ ਨੀਵੇਂ ਨੀਵੇਂ ਆ ਜਾਂਦੇ ਨੀਵੇਂ ਆ ਜਾਂਦੇ ਨੇ। ਠੀਕ ਆ, ਪਤਾ ਨਹੀਂ ਕੀ ਕਰਤਾ ਜਾਨਵਰਾਂ ਨੂੰ। ਚਲੋ ਕੋਈ ਨਾ ਬਈ। ਲਓ ਜੀ ਬਾਬਿਓ, ਬੱਚਾ ਕੱਢ ਲਿਆ ਬਈ ਕਬੂਤਰੀ ਨੇ। ਠੀਕ ਹੈ, ਕੋਈ ਨਾ, ਇਹ ਬੱਚੇ ਦੇ ਨਾ ਮਾਰੀ, ਬੱਚੇ ਦੇ ਨਾ ਮਾਰੀ। ਹਾਂ, ਅੰਡਾ ਖਰਾਬ ਆ ਬਈ। ਠੀਕ ਹੈ, ਆ ਦੇਖੋ, ਦੂਰੋਂ ਹੀ ਦੇਖਣੇ ਪਤਾ ਲੱਗ ਰਿਹਾ। ਦੇਖੋ, ਆ ਦੇਖੋ, ਤੇ ਆ ਬੱਚਾ ਕੱਢ ਲਿਆ ਕਬੂਤਰੀ ਨੇ। ਠੀਕ ਆ, ਚਲੋ ਵਧੀਆ ਹੋਇਆ ਕੱਢ ਲਿਆ। ਇਹ ਚਿੱਟੀ ਨੋਕ ਦਾ ਬਈ ਹੁਣ, ਆ ਦੇਖੋ ਚਿੱਟੀ ਨੋਕ ਦਾ ਇਹ ਆਂਡਾ। ਪਤਾ ਨਹੀਂ ਇੱਕ ਬੱਚਾ ਕੱਢਿਆ ਬਈ ਹੁਣ ਇਹਨੇ, ਹਨਾ, ਦੋ ਨਹੀਂ ਕੱਢੇ, ਇੱਕ ਬੱਚਾ ਕੱਢਿਆ। ਪਤਾ ਨਹੀਂ ਕੀ ਚੱਕਰ ਹੋ ਗਿਆ। ਜੇ ਹੁਣ ਵੀ ਰੱਤਾ ਨਿਕਲ ਜੇ, ਨਿਆਰੀ ਆ ਜੇ। ਭੰਨ ਕੇ ਦੇਖੀਏ ਤੇਰੀ। ਆ ਦੇਖੋ ਬਈ, ਬੱਚੀ ਨਹੀਂ ਬਣਿਆ। ਚਲੋ ਕੋਈ ਨਾ। ਤੇ ਜਾਨਵਰਾਂ ਨੇ ਉੱਡੀ ਜਾਂਦੇ ਨੇ ਬਾਬੇ। ਤੁਹਾਨੂੰ ਮੈਂ ਸਹੀ ਗੱਲ ਦੱਸਦਾ ਨਾ, ਜਾਨਵਰ ਜਿਹੜੇ ਬੱਚੇ ਸੀ ਪਹਿਲਾਂ ਹਨਾ, ਉਹ ਉਹ ਉਡਾਈ ਤਾਂ ਰਹੀ ਨਹੀਂ ਬਈ। ਆ ਪੱਠੇ ਦਾ ਵੀ ਨਹੀਂ ਕਸੂਰ, ਕਸੂਰ ਆਪਣਾ, ਆਪਾਂ ਇਹਨੂੰ ਕਿਉਂ ਕੱਢਿਆ ਹਨਾ? ਆਪਾਂ ਇਹਨੂੰ ਕੱਢਣਾ ਹੀ ਨਹੀਂ ਸੀਗਾ। ਉਹ ਤਾਂ ਪਤਾ ਹੀ ਸੀ ਜਿਹੜੀ ਉਹ ਜੋੜੀ ਸੀ ਬਈ, ਉਹ ਵੀ ਕੰਮ ਦੀ ਹੈ ਨਹੀਂ ਸੀ ਹਨਾ। ਮੋਜਾਂ ਇਹਦੀ ਟੱਟੂ ਜੋੜੀ ਸੀ ਸਿਰੇ ਦੀ ਹਨਾ। ਬੱਚੀ ਨਹੀਂ ਉਹਦੇ ਉੱਡੇ, ਨਾ ਨਾ ਪਹਿਲਾਂ ਉੱਡੇ ਨਾ ਹੁਣ ਉੱਡ ਰਿਹਾ ਹਨਾ। ਮਤਲਬ ਜਿਹੜੇ ਮੋਜੇ ਜਿਹੇ ਬੱਚੇ ਚੁਕਾਏ ਨੇ ਆਪਾਂ ਨੇ ਹਨਾ, ਉਹ ਵੀ ਨਹੀਂ ਉੱਡੇ ਹੈਗੇ। ਉਹ ਤਾਂ ਜਮੀ ਬਈ ਇੱਥੇ ਹੀ ਫਿਰਦੇ ਆਹ ਅੱਜ ਇੰਨੇ ਕੜਾ ਇੰਨੀ ਕੜਾਈ ਸੀ ਫਿਰਦੇ ਹੁੰਦੀ ਤੀ। ਵਾਹ, ਠੀਕ ਆ। ਉਹ ਤਾਂ ਤਾਂ ਆਪਾਂ ਨੂੰ ਟਾਈਮ ਖਰਾਬ ਕਰਤਾ, ਮਹੀਨਾ ਮਹੀਨਾ ਦੋ ਮਹੀਨੇ। ਇਸ ਤੋਂ ਵਧੀਆ ਕੋਈ ਚੱਜ ਦੀ ਜੋੜੀ ਤੋਂ ਕਢਾ ਲੈਂਦੇ। ਤੇ ਆਹ ਆ ਗਿਆ ਬਈ ਨੀਵਾਂ ਹੁਣ, ਆ ਦੇਖੋ, ਇਹ ਵੀ ਸੋਹਣਾ ਉੱਡਦਾ ਆ। ਹੁਣ ਆਇਆ ਨੀਵਾਂ ਥੋੜਾ ਜਿਹਾ ਉੱਚੀ ਜਾ ਕੇ, ਆ ਵੀ ਨੀਵੇਂ ਜਾਉਣ ਲੱਗ ਗਏ। ਨਹੀਂ ਤਾਂ ਜਿਹੜੇ ਰੱਤੇ ਵਾਲੇ ਨੇ ਦੋ ਦੋ ਘੰਟੇ ਤਾਂ ਇਹ ਨੀਵੇਂ ਆਉਂਦੇ ਨਹੀਂ ਸੀਗੇ, ਮਤਲਬ ਵੀ ਉੱਚੇ ਰਹਿੰਦੇ ਸੀ ਪੂਰੇ ਹਨਾ। ਹੁਣ ਨੀਵੇਂ ਦੇਖਣ ਨੂੰ ਮਿਲਦੇ ਨੇ ਇਹ ਤੁਹਾਨੂੰ। ਠੀਕ ਆ, ਪਤਾ ਨਹੀਂ ਕਿਉਂ। ਚਲੋ ਕੋਈ ਨਾ ਬਈ, ਇਹਨਾਂ ਦੀ ਮਰਜ਼ੀ ਆ, ਆਪਾਂ ਤਾਂ ਕੁਛ ਕਰ ਨਹੀਂ ਸਕਦੇ ਉੜਦਿਆਂ ਦੀ। ਤੇ ਹੋਰ ਕਢਾਉਣੇ ਆ ਬੱਚੇ, ਹੋਰ ਡਾਲਾਂਗੇ ਹਨਾ। ਬੱਚੇ ਦਾ ਕਢਾਈ ਚੱਲੋ, ਕਢਾਈ ਚੱਲੋ ਬਸ, ਕੋਈ ਉਹ ਨਹੀਂ ਹੈਗਾ। ਠੀਕ ਆ, ਜੇ ਘਰੇ ਉੱਡ ਗਏ ਵਧੀਆ ਤਾਂ ਦੇਖੀ ਜਾਊ।
ਤੇ ਮਤਲਬ ਵੀ ਐਤਕੀ ਨਹੀਂ ਉਡਾਏ ਗਏ, ਫਿਰ ਅਗਲੀ ਸਾਲ ਦੇਖੋ, ਠੀਕ ਹੈ। ਬਸ ਆ ਮਈ ਚੱਲ ਪੂਗੀ, ਜੂਨ, ਦੋ ਮਹੀਨੇ ਰਹਿ ਗਏ, ਤਿੰਨ ਹਨ, ਤਿੰਨ ਮਹੀਨਿਆਂ ਦੇ ਵਿੱਚ ਬਾਜ਼ੀਆਂ ਬਾਜ਼ੀਆਂ। ਤੇ ਟਾਈਮ ਹੋ ਗਿਆ, ਟਾਈਮ ਹੋ ਗਿਆ ਅੱਠ ਵੱਜ ਕੇ ਗਿਆਰਾਂ ਮਿੰਟ। ਓਕੇ, ਆਹ ਦੇਖੋ, ਆਹ ਫਿਰਦੇ ਨੇ ਨੀਵੇਂ ਜਮਾਂ ਹੀ। ਨਹੀਂ ਤਾਂ ਪਤਾ ਨਹੀਂ ਬਈ ਮੌਸਮ ਥੋੜੀ ਗਰਮੀ ਕਰਕੇ, ਨਹੀਂ ਤਾਂ ਇਹ ਦੋ ਦੋ ਘੰਟੇ ਦਾ ਆ ਗਿਆ ਓਏ। ਮੈਨੂੰ ਤਾਂ ਨਹੀਂ ਲੱਗਾ ਕੁਛ। ਬੱਚਾ ਕਿੱਧਰ ਭੱਗ ਗਿਆ? ਕਿਤੇ ਪਾਸੇ ਤਾਂ ਨਹੀਂ ਬੈਠ ਗਿਆ। ਇੱਕ ਮਿੰਟ ਬਈ, ਇੱਕ ਮਿੰਟ, ਇੱਕ ਮਿੰਟ। ਆ ਫਿਰਦਾ ਫਿਰਦਾ ਫਿਰਦਾ, ਉਹ ਫਿਰਦਾ, ਆ ਫਿਰਦਾ। ਦੇਖੋ ਦੂਸਰੇ ਉਹ ਫਿਰਦੇ। ਇੱਕ ਮਿੰਟ। ਹਾਂਜੀ ਬਾਬਿਓ, ਜਿਹੜੇ ਆ ਤਿੰਨ ਜਾਨਵਰ ਉਡਾਏ ਸੀ, ਇਹਨਾਂ ਦੇ ਵਿੱਚੋਂ ਇੱਕ ਬੱਚਾ ਰਿਹਾਇਸ਼ ਆ, ਠੀਕ ਆ, ਰਿਹਾਇਸ਼ ਆ, ਠੀਕ ਆ। ਉਹਦੇ ਅੰਦਰ ਦਾਣੇ ਹੈਗੇ ਨੇ ਥੋੜੇ ਮੋਟੇ, ਮਤਲਬ ਜਿੰਨੇ ਮਰਜ਼ੀ ਕਹਿ ਲਓ, ਵੱਧ ਵੀ ਨਹੀਂ ਕਹਿ ਸਕਦੇ, ਘੱਟ ਵੀ ਨਹੀਂ ਕਹਿ ਸਕਦੇ, ਥੋੜੇ ਘੱਟ ਕਹਿ ਲਓ। ਚਲੋ ਇੱਕ ਜਾਨਵਰ ਚ ਰਿਹਾਇਸ਼ ਆ, ਬਾਕੀ ਸਾਰੇ ਮਤਲਬ ਸਾਫ਼ ਸੀ ਅੰਦਰੋਂ, ਠੀਕ ਹੈ। ਚਲੋ ਕੋਈ ਨਹੀਂ, ਕਰਦੇ ਛੱਡ। ਹਾਂਜੀ ਬਾਬਿਓ, ਬੱਚੇ ਆ ਗਏ ਸੀ ਦੋ ਹਨਾ, ਅੱਠ ਵੱਜ ਕੇ ਪਤਾ ਨਹੀਂ ਕਿੰਨੇ ਮਿੰਟ ਤੇ, ਕੋਈ ਪਤਾ ਨਹੀਂ ਹਨਾ। ਇਹ ਤਾਂ ਬਹੁਤ ਛੇਤੀ ਆ ਗਏ ਹਨਾ ਅੱਜ ਤਾਂ। ਇਹ ਤਾਂ ਯਾਰ ਕੀ ਹੋ ਰਿਹਾ ਯਾਰ ਜਾਨ, ਠੀਕ ਆ ਬਈ, ਬਾਹਲੀ ਛੇਤੀ ਆ ਗਏ ਅੱਜ ਤਾਂ ਇਹ। ਇੰਨੀ ਗਰਮੀ ਹੋ ਰਹੀ ਹੈ ਯਾਰ ਮੈਨੂੰ ਲੱਗਦਾ। ਦੂਸਰਾ ਉੱਡੀ ਜਾਂਦਾ ਬਈ, ਤੁਸੀਂ ਐਂ ਦੇਖੋ, ਦੂਸਰੀ ਉਡਾਈ ਆ, ਬੱਚਾ ਉੱਡੀ ਜਾਂਦਾ ਲੈ, ਇਹ ਉੱਡ ਨਹੀਂ ਰਹੇ, ਇਹ ਬਹਿ ਗਏ ਲੈ। ਦੂਜੀ ਉਡਾਈ ਵਾਲਾ ਬਈ ਲਾਲ ਸਰਾਇਆ ਆ ਫਿਰਦਾ ਲੈ, ਕੰਤ ਨਾਲ ਟੰਡ ਜੀ ਆ, ਠੀਕ ਆ, ਆ ਫਿਰਦਾ ਹਾਲੇ ਤੱਕ ਫਿਰਦਾ ਇਹ, ਨਾਲ ਉਹ ਫਿਰਦਾ ਕੰਤ ਗੁਲਾਬੀ ਕੰਤ ਵਾਲਾ, ਠੀਕ ਹੈ। ਮੈਨੂੰ ਪਤਾ ਹੀ ਸੀ ਇਹ ਇੱਕ ਕੰਤਰਾਂ ਵਾਲਾ ਤਾਂ ਉੱਡਦਾ ਬਈ, ਇਹਨੂੰ ਹਨਾ ਇਹ ਬਿਠਾ ਲੈਂਦੇ ਨੇ ਨਾਲ ਲੱਗ ਕੇ, ਠੀਕ ਹੈ। ਕੰਤਰਾਂ ਵਾਲਾ ਤਾਂ ਉੱਡੀ ਜਾਵੇ ਗਿਆਰਾਂ ਬਾਰਾਂ ਤੱਕ, ਠੀਕ ਹੈ। ਕੰਤਰਾਂ ਵਾਲਾ ਜੇ ਕਦੇ ਜ਼ੋਰ ਵੀ ਮਾਰ ਕੇ ਆਉਂਦਾ ਨਾ, ਉਹਦਾ ਢਿੱਡ ਨਾਲ ਲੱਗਿਆ ਹੁੰਦਾ ਵੀ, ਮਤਲਬ ਵੀ ਉਹਨੇ ਮੂੰਹ ਕਦੇ ਨਹੀਂ ਪੱਟਿਆ ਹੈਗਾ ਕਾਂਤਰਾਂ ਵਾਲੇ ਨੇ, ਠੀਕ ਹੈ। ਤੇ ਚਲੋ ਇਹਨਾਂ ਨੂੰ ਲਾਉਣਾ ਇੱਕ ਤੀੜਾ ਨੂੰ। ਚਲੋ ਬਾਬੇ ਕੋਈ ਨਾ, ਦੋ ਜਾਨਵਰ ਛੱਡ ਤੇ ਅੰਦਰ, ਦਾਣੇ ਹੈ ਨੀ ਗੇ, ਹਾਲੀ ਨਹੀਂ ਪਾਉਂਦੇ। ਤੇ ਦੋ ਉੱਡੀ ਜਾਂਦੇ ਨੇ, ਉਹਨਾਂ ਨੂੰ ਮਾੜਾ ਜਿਹਾ ਵਧੀਆ ਤਰੀਕੇ ਨਾਲ ਅੰਦਰ ਕਰਾਂਗੇ।
ਓਹੋ ਬਾਬਿਓ, ਬੱਚਾ ਵੈਗਾ ਬਈ। ਛਤਰੀ ਆਪਾਂ ਨੇ ਲਾ ਕੇ ਨੀਚੇ ਰੱਖਤੀ, ਪਤਾ ਨੀ ਲੱਗਿਆ ਹਨਾ। ਬੱਚਾ ਬਹਿ ਗਿਆ ਅੱਜ। ਚਲੋ ਕੋਈ ਨਾ ਵੀ, ਫਾਹ ਫਿਰਦਾ ਆਪਣਾ ਕੰਤਰਾ ਵਾਲਾ। ਨੀਵੀਂ ਨੀਵੀਂ ਜੀ ਖੜਾ ਕਰ ਦਿੰਦੇ ਆ ਜੇ ਆਊਗਾ। ਬੱਚਾ ਬਹਿ ਗਿਆ ਇਕੱਠਾ ਜਾ ਹੋ ਕੇ, ਠੀਕ ਹੈ। ਮਤਲਬ ਲਾ ਤਾ ਇਹਨੇ ਸਾਰੇ ਇੰਜਣ ਦਾ ਜ਼ੋਰ ਜਿਹੜਾ ਜਿੰਨਾ ਲਾਉਣਾ ਸੀ ਹਨਾ। ਠੀਕ ਹੈ, ਤੁਸੀਂ ਐਂ ਦੇਖੋ, ਇਹਨਾਂ ਤੋਂ ਹੀ ਬਾਅਦ ਚੋਂ ਆਇਆ ਉਹ ਬੱਚਾ ਬਈ, ਦੂਜੀ ਡਾਈ ਵਾਲੇ। ਠੀਕ ਹੈ, ਦੇਖ ਲਓ ਤੁਸੀਂ ਆਪ, ਦੇਖੋ ਹਿਸਾਬ ਲਾਓ, ਇੱਕੋ ਫਿਰਦਾ। ਮੇਰੀ ਸਲਾਹ ਵੀ ਐਂ ਹੁਣ ਹੋ ਰਹੀ ਹੈ, ਜੇ ਆਪਾਂ ਪੱਠੇ ਨੂੰ ਛੱਡ ਦਈਏ, ਇਹ ਇਕੱਲਾ ਫਿਰਦਾ ਯਾਰ ਹਨਾ, ਉਹਨਾਂ ਨਾਲ ਉੱਡ ਜੂਗਾ। ਚੱਲ ਛੱਡ ਨਾ ਦਈਏ, ਚੱਲ ਛੱਡ ਦਿੰਦੇ ਹਾਂ, ਫਿਰ ਕੀ ਆ, ਨੀਵੇਂ ਫਿਰੀ ਜਾਣਗੇ। ਆ ਜਾ ਪਤੰਦਰਾ। ਲਓ ਜੀ, ਛੱਡਤਾ ਪੱਠਾ। ਕੰਤ ਨਾਲ ਉਹ ਆ ਗਿਆ ਠੱਪੇ ਮਾਰਦਾ ਨੀਚੇ। ਕਰਦੇ ਵੀ ਸ਼ੇਅਰ ਤੁਹਾਡੇ ਨਾਲ ਜੀ। ਬਾਬਾ ਬੱਚਾ ਹੁਣ ਆ ਬਹਿ ਗਿਆ ਆ ਕੇ, ਉਹ ਬੈਠਾ ਉਹ ਜਿੱਥੇ ਕੱਲ ਬਹਿ ਗਿਆ ਸੀ, ਪਰਸੋਂ ਕੱਲ ਹਾਂ। ਠੀਕ ਆ ਬਾਈ, ਤੇ ਜਾਨਵਰ ਉੱਡ ਜਾਂਦੇ ਨੇ ਆਪਣੇ ਦੋ ਹੀ। ਹਾਂਜੀ ਬਾਬਿਓ, ਸਾਢੇ ਦਸ ਹੋ ਗਏ ਬਈ ਤੇ ਜਾਨਵਰ ਨਹੀਂ ਦਿਖ ਰਹੇ ਬਈ ਆਪਣੇ, ਪਤਾ ਨਹੀਂ ਕਿੱਥੇ ਨੇ ਹਨਾ। ਪਤਾ ਨਹੀਂ ਉੱਚੇ ਲੱਗ ਰਹੇ ਨੇ, ਪਤਾ ਨਹੀਂ ਕੀ। ਛਤਰੀ ਖੜੀ ਆ ਆਪਣੀ, ਜਾਨਵਰ ਨਹੀਂ ਦਿਖ ਰਹੇ। ਇੱਕ ਮਿੰਟ ਕਰੀਏ ਕਰਾਂ ਗੌਰ ਬਈ। ਆ ਦੇਖੋ ਛਤਰੀ ਤਾਂ ਖੜੀ ਆ, ਜਾਨਵਰ ਕਿੱਧਰ ਗਏ ਬਾਬੇ? ਜਾਨਵਰ ਦਿਖੇ ਬਈ, ਦਿਖੇ ਦਿਖੇ ਦਿਖੇ। ਇਹ ਉਹ ਫਿਰਦੇ, ਇੱਕ ਮਿੰਟ, ਇਹ ਉਹ ਫਿਰਦੇ ਬਈ ਜਾਨਵਰ ਆ ਸੀਗੇ। ਪੂਰੇ ਉੱਚੇ ਚੜ ਰਹੇ ਨੇ ਬਈ ਫੁੱਲ ਹੈਂ। ਕਾੜ ਤੇ ਦਿਖਣੋਂ ਹਟ ਗਏ ਫੇਰ।
ਚਲੋ ਕੋਈ ਨਾ ਬਈ, ਲੱਭ ਤਾਂ ਗਏ, ਐਨਾ ਸ਼ੁਕਰ ਮਨਾ। ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਬਈ ਤੇ ਜਾਨਵਰ ਆਪਣੇ ਉੱਡੀ ਜਾਂਦੇ ਨੇ ਹਾਲੇ ਵੀ, ਠੀਕ ਹੈ। ਇੱਕ ਪੱਠਾ ਫਿਰਦਾ, ਪੱਠਾ ਐਂਡ ਬੱਚਾ ਫਿਰਦਾ ਬਈ ਸਵੇਰ ਦਾ ਸੱਤ ਵਜੇ ਦਾ, ਠੀਕ ਆ। ਤੇ ਚਲੋ ਦਿਖਾਉਣੇ ਆ। ਉਹ ਚੜ ਰਿਹਾ ਓਏ, ਇਹ ਆਪਣਾ ਤਾਂ ਨੀ ਲੱਗਦਾ ਨਾ। ਹਾਂ ਬਈ, ਆਪਣਾ ਨਹੀਂ ਹੈਗਾ, ਜਾਨਵਰ ਆ ਰਿਹਾ ਕਿਸੇ ਦਾ। ਇੱਕ ਮਿੰਟ, ਆ ਦੇਖੋ, ਇਹ ਇਹ ਖੜ ਜੋ, ਖੜ ਜੋ, ਖੜ ਜੋ ਓਏ, ਅੱਖਾਂ ਮੂਹਰੋਂ। ਓ ਜਾ ਯਾਰ, ਓਏ ਤੂੰ ਬਾਇਆ ਲੈ। ਜਾਨਵਰ ਆ ਰਿਹਾ ਬਈ ਕਿਸੇ ਦਾ, ਠੀਕ ਆ। ਉੱਚਾ ਜਿਹਾ ਲੱਗ ਰਿਹਾ। ਆਹ ਦੇਖੋ, ਆਪਣੇ ਨਾਲ ਤਾਂ ਫਿਰਦੇ ਨੇ ਹਨਾ, ਉਹ ਉੱਚਾ ਗਾ। ਪਹਿਲਾਂ ਮੈਨੂੰ ਲੱਗਿਆ ਵੀ ਜਿਵੇਂ ਆਪਣੇ ਨਾਲ ਆਹ ਹੋ ਗਿਆ ਹਰੀ ਕਾਛੀ ਵਾਲਾ। ਲੈ ਟੇਕੇ ਬਹਿ ਟੇਕੇ। ਇੱਕ ਮਿੰਟ ਓਏ, ਕਿੱਧਰ ਗਿਆ ਜਾਨਵਰ ਹੀ? ਇਹ ਕਰਤਾ ਕੈਮਰੇ ਨੇ। ਕਰਦਾ, ਖੜ ਜਾਓ ਬਈ ਸ਼ੇਰ ਤੁਹਾਡੇ ਨਾਲ। ਜਾਨਵਰ ਇੱਧਰ ਨੂੰ ਮੁੜਿਆ ਉਹ। ਅਬ ਬੱਚਾ ਆ ਗਿਆ ਬਈ, ਠੀਕ ਹੈ, ਕਾਂਤਰਾਂ ਵਾਲਾ ਐਂਡ ਆ ਉੱਡੀ ਜਾਂਦਾ। ਤਾਂ ਹਾਂਜੀ ਬਾਬੇ, ਪੱਠਾ ਯਾਰ ਇੰਨੀ ਗਰਮੀ ਵੀ ਚੱਕਰ ਮਾਰੀ ਜਾਂਦਾ, ਦੇਖੋ ਚੱਕਰ ਮਾਰ ਮਾਰ ਕੇ ਉੱਤੇ ਹੀ ਚੜੀ ਜਾਂਦਾ ਜਾਣ ਜਾਣ ਕੇ, ਚੰਬਲਿਆ ਹੋਇਆ, ਠੀਕ ਹੈ। ਬੱਚਾ ਆ ਗਿਆ ਬਈ ਗਿਆਰਾਂ ਵੱਜ ਕੇ ਅਠਾਰਾਂ ਅਠਾਰਾਂ ਮਿੰਟ ਤੇ, ਠੀਕ ਹੈ। ਚਲੋ ਇਸ ਦੀ ਉਮੀਦ ਸੀ ਮੈਨੂੰ ਵੀ ਇਹੀ ਉੱਡ ਸਕਦਾ, ਬਾਕੀ ਇਹ ਉੱਡਿਆ ਹਨਾ। ਆਪਦੇ ਆਪਦੇ ਜਾਨਵਰ ਦਾ ਹਿਸਾਬ ਹੁੰਦਾ। ਤੇ ਜਿਹੜਾ ਨਵਾਂ ਕਬੂਤਰ ਆਇਆ ਸੀ ਬਈ ਉੱਚਾ ਜਿਹਾ, ਉਹ ਨਹੀਂ ਪਤਾ ਕਿੱਥੇ ਗਿਆ, ਅੱਖਾਂ ਮੂਹਰੇ ਗਾਇਬ ਹੋ ਗਿਆ। ਲਓ ਜੀ ਬਾਬੂ, ਜਾਨਵਰ ਚੱਕ ਲਿਆਂਦੇ ਬਈ ਅੰਦਰ, ਠੀਕ ਹੈ। ਆਹ ਦੇਖੋ, ਗਿੱਲੀ ਕਰਕੇ ਬੋਰੀ ਵਿਛਾਤੀ ਬਈ, ਠੀਕ ਹੈ। ਤੇ ਜਾਨਵਰ ਜਮੀ ਓਕੇ ਬੈਠੇ ਨੇ ਜਮੀ ਹਨਾ। ਅੱਜ ਹੈਗੀ ਆ ਟੈਂਪਰੇਚਰ, ਖੜ੍ਹ ਜਾਓ, ਚਾਲੀ ਡਿਗਰੀ ਟੈਂਪਰੇਚਰ ਆ ਬਈ ਉੱਚ, ਠੀਕ ਹੈ, ਇੱਕ ਘੱਟ ਚਾਲੀ ਤੇ ਬਸ ਓਕੇ ਆ ਜਮਾ। ਇਹ ਤਾਂ ਸਾਨੂੰ ਨੌ ਵੀ ਛੱਡਿਆ ਸੀਗਾ, ਆਹ ਸੀਗਾ ਜਿਹੜਾ ਜ਼ਿਆਦਾ ਜ਼ੋਰ ਲਾਉਂਦਾ ਬਈ ਸੱਤ ਵਾਲਾ, ਠੀਕ ਆ। ਤੇ ਅੱਖਾਂ ਇਹਦੀਆਂ ਜ਼ਿਆਦਾ ਲਾਲ ਨੇ, ਉਹਦੀਆਂ ਜਮੀ ਸਾਫ਼ ਹੀ ਨੇ, ਉਵੇਂ ਦੀ ਉਵੇਂ। ਇਹਦੀ ਮੈਨੂੰ ਉਮੀਦ ਆ ਇਹ ਕਰੂਗਾ ਹਨਾ ਆਪਣਾ ਮਤਲਬ ਉੱਡਣ ਦਾ ਕੰਮ। ਇਹੀ ਜੱਤੂ, ਮਾ ਜੱਤੂ ਆ ਗਿਆ, ਮੈਂ ਕਿਹਾ ਇਹੀ ਉੱਡੂਗਾ ਵਧੀਆ ਹਨਾ। ਤੇ ਉੱਡ ਸਕਦਾ ਵੀ ਬਾਜੀ ਵੀ ਹਨਾ।
ਜੇ ਬਾਜੀ ਛੱਡੀਏ ਤਾਂ ਵਧੀਆ ਸਾਂਭ ਸੁੰਭ ਕੇ ਉੱਡ ਸਕਦਾ, ਹਨਾ। ਤੇ ਆਹ ਛਤਰੀ ਤੇ ਵੀ ਕੱਪੜਾ ਮਤਲਬ ਸਿੰਬਣਾ ਸੀ। ਗੰਦ ਬਹੁਤ ਪਾਤਾ ਬਈ ਫੇਰ ਘਰੇ ਘਰਦਿਆਂ ਨੇ ਸਾਰਿਆਂ ਨੇ। ਮੈਂ ਤਾਂ ਮਾਰਦਾ ਰਹਿ ਜਾਣਾ, ਗੰਦ ਪਾਉਣ ਨੂੰ ਨਹੀਂ ਥੱਕਦੇ। ਤੇ ਚਲੋ ਦਿੰਨੇ ਆ ਵੀ ਇਹਨਾਂ ਨੂੰ ਪਾਣੀ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਮਤਲਬ ਵੀ ਇੱਕ ਮਿੰਟ, ਪਹਿਲਾਂ ਤਾਂ ਗੰਦ ਖਾਨਾ ਚੱਕਾਂਗੇ। ਪਾਣੀ ਮਾੜਾ ਮੂੰਹ ਮਾ ਲਵਾਉਣੇ ਬਈ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਤੇ ਖੰਡ ਘੋਲ ਕੇ, ਖੰਡ ਨਾਲ ਪਤਾ ਕੀ ਹੁੰਦਾ ਬਈ, ਖੰਡ ਨਾਲ ਜਦੋਂ ਮਤਲਬ ਕਬੂਤਰ ਉੱਡ ਕੇ ਆਉਂਦਾ, ਬਾਹਲਾ ਜ਼ੋਰ ਲਾ ਕੇ ਆਉਂਦਾ। ਆਏ ਹਾਏ ਆਏ ਹਾਏ ਆਏ ਹਾਏ। ਕੀ ਆ ਬਈ, ਚੱਕ ਲੈਂਦੀ ਖੰਡ ਬਈ। ਤੇ ਹੁਣ ਪਹਿਲਾਂ ਖੰਡ ਪਾਈਏ। ਇੱਕ ਮਿੰਟ, ਐਨੇ ਕਬੂਤਰ ਮਾੜਾ ਜਿਹਾ ਠੰਡੇ ਹੋ ਜਾਣਗੇ ਬੋਰੀ 'ਚ ਬਹਿ ਕੇ। ਤੇ ਆਪਣੀ ਦੁਕਾਨ ਆ ਬਈ, ਦੇਖ ਲਓ ਜੇ ਤੁਹਾਨੂੰ ਨਹੀਂ ਦੇਖੀ। ਉਹ ਤੇਰੀ ਬਾਹਲੀ ਪੈ ਗਈ। ਇੰਨੇ ਕੁ ਖੰਡ ਬਹੁਤ ਆ ਇਹਨਾਂ ਵਾਸਤੇ, ਬਾਹਲੀ ਤਾਂ ਕੀ ਕਰਨੀ ਆ। ਇਹ ਹੁਣ ਛੱਡ ਕੇ ਪਾਣੀ, ਮਤਲਬ ਵੀ ਐਨੇ ਖੰਡ ਘੁਲ ਜੂਗੀ, ਐਨੇ ਮਾੜਾ ਜਿਹਾ ਆਰਾਮ ਕਰ ਲੈਣਗੇ। ਠੀਕ ਹੈ, ਤੇ ਪਾਣੀ ਵੀ ਲਾਉਣੇ ਆ ਬਈ ਬਸ, ਹਨਾ। ਟਾਈਮ ਆ ਗਿਆ ਪਾਣੀ ਵਾਲਾ ਲਾਉਣ ਦਾ। ਪਾਣੀ ਤੇ ਦੇਖਦੇ ਆ ਕਿਵੇਂ ਉੱਡਦੇ ਨੇ, ਇੱਥੇ ਹੀ ਰੱਖ ਦੀ ਚੱਲ। ਠੀਕ ਆ ਬਈ, ਖੰਡ ਘੁਲਣ ਦੋ। ਤੇ ਜਾਨਵਰ ਰੱਖਿਆ ਏ ਆ ਫਿਰਦੇ ਆਪਦਾ ਨਿਆਰੇ ਨਾਲ ਠੰਡੀ ਠੰਡੀ ਥਾਂ ਤੇ। ਠੀਕ ਆ, ਆ ਵੀ ਲਾ ਦਈਏ। ਠੀਕ ਆ ਬਾਬੇ, ਤੇ ਬਸ ਹੁਣ ਕਰਦੇ ਤੁਹਾਡੇ ਨਾਲ ਸ਼ੇਅਰ। ਅੱਜ ਲਿਆਉਣੇ ਆ ਬਦਾਮ ਬਈ। ਤੇ ਹੁਣ ਮੈਂ ਬੈਠਾ ਦੁਕਾਨ ਤੇ, ਤੇ ਘਰੇ ਹੈ ਨਹੀਂ ਕੋਈ, ਬਦਾਮ ਲੈਣ ਕਿਹਨੂੰ ਭੇਜੀ, ਭਿਉਂਏ ਵੀ ਨਹੀਂ ਹੈਗੇ, ਹਨਾ। ਬਦਾਮ ਇਹਨਾਂ ਨੂੰ ਪੂਰੀ ਲੇਟ ਪਾਵਾਂਗੇ, ਕਿਉਂਕਿ ਇਹ ਇਹਨਾਂ ਨੇ ਖਾਣੇ ਨਹੀਂ ਹੈਗੇ ਤਾਂ ਕਰਕੇ। ਤੇ ਜਾਨਵਰ ਯਾਰ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਜਦੋਂ ਤਾਂ ਆਪਾਂ ਸਵੇਰੇ ਛੱਡਦੇ ਹਾਂ ਉਹ ਤਾਂ ਲੜਦੇ ਫਿਰ ਫਿਰ ਮਤਲਬ ਵੀ ਨਾਲ ਹੀ ਲਈ ਫਿਰਦਾ ਹੁੰਦਾ ਸਾਰਿਆਂ ਨੂੰ। ਜੇ ਮੈਂ ਛੱਡ ਦਿੰਦੇ ਹਾਂ ਨੌ ਕੁ ਵਜੇ, ਉਦੋਂ ਵਧੀਆ ਫਿਰੀ ਜਾਂਦਾ ਹੁੰਦਾ, ਉੱਚੇ ਲੈ ਜਾਂਦਾ, ਕਦੇ ਨੀਵੇਂ ਲਿਆਉਂਦਾ, ਫੇਰ ਉੱਚੇ ਲੈ ਜਾਂਦਾ, ਫੇਰ ਨੀਵੇਂ। ਚਲੋ ਕਰਦੇ ਹਾਂ ਵੀ ਸ਼ੇਅਰ ਤੁਹਾਡੇ ਨਾਲ ਜੀ। ਬਾਬੇ ਲਿਆਂਦਾ ਪਾਣੀ ਘੋਲ ਕੇ, ਜਾਨਵਰਾਂ ਨੂੰ ਵਾਹਵਾ ਚਿਰ ਹੋ ਗਿਆ ਬੈਠਿਆਂ ਨੂੰ। ਆਏ ਹਾਏ, ਆ ਜਾਓ ਮੁੰਡਿਓ, ਝੋਟਿਓ ਆ ਜਾਓ। ਆ ਦੇਖੋ ਬਈ, ਹਲੇ ਵੀ ਨਹੀਂ ਪਾਣੀ ਪੀ ਰਹੇ। ਲਾ ਲਓ ਲਾ ਲਓ ਮੂੰਹ ਮਾੜਾ ਮਾੜਾ, ਲਾਲਾ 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 ਲਾਲਾ, ਉਹ ਲਾਲਾ ਯਾਰ, ਕਾਹਨੂੰ ਸੰਗਦਾ ਤੇਰੀ ਉਹ ਬੜੇ ਯਾਰ, ਤੁਸੀਂ ਤਾਂ ਚੀੜੇ ਹੋਏ। ਹਾਂ ਹਾਂ, ਬਾਸ ਮੁੰਡਿਆ, ਬਹੁਤ ਆ ਬਹੁਤ ਆ, ਹੁਣ ਤੈਨੂੰ ਥੋੜਾ ਜਿਹਾ ਫੇਰ ਪਿਆਵਾਂਗੇ। ਲੈ ਹੁਣ ਤੂੰ ਪੀ ਮੁੰਡਿਆ।
ਵਾਹ। ਲਓ ਜੀ ਬਾਬਿਓ, ਬਦਾਮ ਲੈਣ ਭੇਜਿਆ ਬਈ ਅਰਸ਼, ਠੀਕ ਆ, ਵਿਹੜੇ ਦਾ ਮੁੰਡਾ ਆਪਣਾ ਭਰਾ, ਠੀਕ ਹੈ। ਤੇ ਆਉਂਦੀ ਹੋਣਾ ਉਹ ਰਸਤੇ 'ਚ। ਬਾ ਬਦਾਮ ਭਿਉਂ ਭਿਉਂ ਕੇ ਅੱਜ ਤਾਂ ਮੈਨੂੰ ਲੱਗਦਾ ਮਤਲਬ ਖਾਣੇ ਤਾਂ ਹੋਣੇ ਨਹੀਂ, ਜੇ ਭੁੱਖ ਹੋਈ ਖਾ ਲੈਣਗੇ, ਨਹੀਂ ਫਿਰ ਛੱਡ ਦੇਣਗੇ, ਨਹੀਂ ਹੌਲੀ ਹੌਲੀ ਲੱਗ ਜਾਣਗੇ। ਚਲੋ ਕੋਈ ਨਾ, ਕਰਦੇ ਵੀ ਥੋੜ੍ਹੇ ਜਿਹੇ ਬਦਾਮ ਲਿਆ ਤੇ ਅਰਸ਼ ਨੇ। ਠੀਕ ਆ ਬਈ, ਆਪ ਜਾਂਦਾ ਉਹ ਜਾਂਦਾ। ਓਏ ਟੈਂਕ ਓਏ ਹੋ ਜਾਂਦਾ। ਠੀਕ ਆ, ਆ ਬਦਾਮ ਨੇ ਬਈ ਪੰਜਾਹ ਕੁ ਰੁਪਈਆ ਦੇ ਇੰਨੇ ਕੁ, ਠੀਕ ਆ। ਤੇ ਇਹਨਾਂ ਨੂੰ ਭਿਉਂ ਦਿੰਦੇ ਆ, ਜਾਨਵਰਾਂ ਨੂੰ ਪਾਵਾਂਗੇ ਆਥਣੇ ਬਈ, ਠੀਕ ਆ। ਕਰਦੇ ਆ ਸ਼ੇਅਰ ਤੁਹਾਡੇ ਨਾਲ ਤੇ ਗੜਬੀ ਚੱਕ ਲਈ ਕੇ ਇੱਕ ਵਾਰ ਹੋਰ ਪਿਆ ਤੇ ਉਹ ਸੱਚ ਪਿਆ ਤਾਂ ਪਾਣੀ, ਠੀਕ ਹੈ। ਬਦਾਮ ਭੇਜੇ ਤੇ ਆ ਬਈ ਨੇ ਅੱਠ ਬਈ, ਠੀਕ ਹੈ। ਤੇ ਹੁਣ ਬਈ ਚਾਰਜ ਲਾਈਏ ਫੋਨ, ਹੁਣ ਤੁਹਾਨੂੰ ਬਦਾਮ ਹੀ ਪਾ ਕੇ ਦਿਖਾਵਾਂਗੇ, ਆਥਣੇ ਮਿਲਦੇ ਆ। ਲਓ ਜੀ ਬਾਬਿਓ, ਬੱਚੇ ਨੂੰ ਬਦਾਮ ਰੱਖ ਤੇ ਬਈ, ਉਹ ਦੇਖੋ, ਠੀਕ ਹੈ। ਮਾਰੀ ਜਾਂਦਾ ਚੁੰਝਾਂ ਹੀ, ਮੈਨੂੰ ਤਾਂ ਲੱਗਦਾ ਖਾਈ ਵੀ ਜਾਂਦਾ, ਠੀਕ ਹੈ। ਤੇ ਉਤਲੇ ਪੱਠੇ ਨਹੀਂ ਪਾਉਣੇ ਬਈ, ਥੋੜਾ ਚਿਰ ਖੜ ਜਾ। ਖਾਈ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ ਬਈ। ਲੱਗ ਗਿਆ, ਲੱਗ ਗਿਆ, ਲੱਗ ਗਿਆ। ਇਹ ਖਾਲਾ। ਹਾਂ ਹਾਂ ਹਾਂ, ਓਹੋ, ਮੈਨੂੰ ਲੱਗਾ ਬਦਾਮ ਖਾਈ। ਤਾਂ ਲਓ ਜੀ ਬਾਬਿਓ, ਇਹਨੂੰ ਰੱਖ ਕੇ ਦੇਖੀਏ। ਲੈ ਕੋਈ ਚੰਮ ਜਾ ਕਰਾਂ ਮਿੰਟ ਮਾਰਾਂ, ਠੀਕ ਆ। ਬਦਾਮ ਰੱਖ ਤੇ ਬਈ। ਇੱਕ ਮਿੰਟ, ਫੋਨ ਆ ਰਿਹਾ। ਅਬ ਇੰਨੇ ਕੁ ਬਦਾਮ ਹੋਰ ਪਾ ਲਿਆ।
ਆ ਜਾਓ ਓਏ, ਆ ਜਾਓ, ਖਾ ਲਓ, ਚੁੱਪ ਚਪੀਤੇ ਖਾ ਲਓ, ਚੁੱਪ ਚਪੀਤੇ। ਫਿਰ ਵੀ ਇਹਨਾਂ ਨੂੰ ਪਾਵਾਂਗੇ ਦਾਣੇ ਜਦੋਂ ਬਦਾਮ ਖਾ ਲਏ। ਦਾਣੇ ਤਾਂ ਜ਼ਰੂਰੀ ਹੁੰਦੇ ਨੇ ਬਦਾਮ ਨਾਲ, ਠੀਕ ਹੈ ਭਾਜੀ। ਬਾਬੇ ਜਾਨਵਰਾਂ ਨੇ ਬਈ ਇੰਨੇ ਕੁ ਬਦਾਮ ਛੱਡਤੇ, ਠੀਕ ਆ, ਮੋਟੇ ਮੋਟੇ ਜੇ, ਬਾਕੀ ਸਾਰੇ ਚੁੱਕ ਗਏ, ਠੀਕ ਆ। ਇਹਦਾ ਪੋਟਾ ਮੈਂ ਚੈੱਕ ਕਰ ਲਿਆ। ਇਹ ਇਹ ਖਾ ਗਿਆ ਬਦਾਮ ਮੈਨੂੰ ਲੱਗਦਾ ਇਹਨਾਂ ਦੇ, ਹਾਂ ਥੋੜੇ ਮੋਟੇ ਇਹ ਖਾ ਗਿਆ। ਚੱਲ ਕੋਈ ਨਾ, ਇਹ ਮੈਂ ਤਾਂ ਛੱਡਤਾ ਬਈ, ਮੈਂ ਕਿਹਾ ਨਾਲ ਲੱਗ ਕੇ ਹਨਾ ਕਈ ਵਾਰ ਭੁੱਖਾ ਭੱਖਾ ਹੁੰਦਾ, ਖਾ ਲੈਂਦਾ ਜਾਨਵਰ। ਇਹ ਭੈਣ ਦਾ ਲੌੜਾ, ਤਾਂ ਛੱਡਤਾ ਬਈ, ਠੀਕ ਹੈ। ਇਹ ਯਾਰ ਪਤਾ ਨਹੀਂ ਬਈ ਯਾਰ ਕੈਮਰਾ ਰਾਤ ਨੂੰ ਹਨੇਰੇ 'ਚ ਲੈ ਕੇ ਜਾ ਕਰਦਾ ਬਈ ਹਨਾ। ਹੋਰ ਜਮਾ ਓਕੇ ਆ ਇਹਦੀ ਰਿਪੋਰਟ, ਠੀਕ ਹੈ। ਚੌਦਾਂ ਪ੍ਰੋ ਦੀ ਰਾਤ ਨੂੰ ਬਾਹਲਾ ਲੈ ਕੇ ਜਾ ਕਰਦਾ ਬਈ, ਊਂ ਕਰਨਾ ਨਹੀਂ ਚਾਹੀਦਾ, ਪਤਾ ਨਹੀਂ ਐਚ ਡੀ ਆਰ ਕਰਕੇ ਕਰਤਾ, ਠੀਕ ਆ। ਤੇ ਆ ਦਾਣੇ ਸੀਗੇ ਤੇ ਦਾਣੇ ਪਾ ਦਈਏ ਹੁਣ। ਇੱਕ ਮਿੰਟ, ਪਾਣੀ ਆ ਡੋਲ ਕੇ, ਇੱਕ ਮਿੰਟ। ਲਓ ਜੀ ਬਾਬਿਓ, ਆ ਜਾਓ ਓਏ। ਦੇਖੀ ਦੇਖੀ ਦੇਖੀ, ਐਂ ਟੁੱਟ ਕੇ ਪੈਂਦੇ ਨੇ ਦਾਣਿਆਂ ਨੂੰ ਤਾਂ। ਖਾ ਲਓ ਖਾ ਲਓ, ਦੇਖੀ ਦੇਖੀ। ਲਓ ਜੀ। ਓਏ ਆਰਾਮ ਨਾਲ ਭੱਜੇ ਜਾਂਦੇ ਓਏ ਭੈਣ ਦੀ। ਤੇ ਚਲੋ ਬਾਬੇ ਬਈ ਐਂਡ ਕਰ ਦਿੰਦੇ ਆ ਵਲੋਗ। ਮਿਲਦੇ ਆ ਬਾਈ ਕਿਸੇ ਨਵੇਂ ਵਲੋਗ ਦੇ ਨਾਲ, ਬਾਏ ਬਾਏ।